ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਮੈਂ ਤੁਹਾਡੇ ਨਾਲ ਮੁਕੁਲ। ਅੱਜ ਅਸੀਂ ਲਹਾਰਾ ਚੌਂਕ ਦੇ ਕੋਲ ਲੈ ਕੇ ਆਏ ਹਾਂ, ਜਿੱਥੇ ਪੰਜਾਬ ਸਰਕਾਰ ਵੱਲੋਂ ਨਸ਼ੇ ਵਿਰੁੱਧ ਕਾਰਵਾਈ ਕੀਤੀ ਜਾ ਰਹੀ ਹੈ ਤੇ ਲਾਈਵ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ। ਤੁਸੀਂ ਦੇਖ ਸਕਦੇ ਹੋ, AMBEDKAR MISSION NEWS CHANNEL ਤੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਪੀਲਾ ਪੰਜਾ ਚੱਲ ਰਿਹਾ ਹੈ। ਤੁਸੀਂ ਦੇਖ ਸਕਦੇ ਹੋ, ਲਵਲੀ ਮੈਡੀਕਲ ਸਟੋਰ ਦੇ ਉੱਤੇ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ, ਜੋ ਪੰਜਾਬ ਸਰਕਾਰ ਵੱਲੋਂ ਨਸ਼ੇ ਵਿਰੁੱਧ ਵੱਲੋਂ ਜੋ ਮੁਹਿੰਮ ਚੱਲ ਰਹੀ ਹੈ, ਉਹਦੇ ਉੱਤੇ ਅੱਜ ਕਾਰਵਾਈ ਹੋ ਰਹੀ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਜਿਸ ਤਰ੍ਹਾਂ ਕਿ ਤੁਸੀਂ ਉਹ ਦੇਖ ਸਕਦੇ ਹੋ, ਲਾਈਵ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ, ਪੀਲਾ ਪੰਜਾ ਚੱਲ ਰਿਹਾ ਹੈ। ਮੈਡੀਕਲ ਸਟੋਰ ਦੀ ਆੜ ਦੇ ਵਿੱਚ ਨਸ਼ਾ ਵੇਚਿਆ ਜਾ ਰਿਹਾ ਸੀ। ਅੱਜ ਗੌਰਮੈਂਟ ਪੰਜਾਬ ਸਰਕਾਰ ਵੱਲੋਂ ਪੀਲਾ ਪੰਜਾ ਚਲਾਇਆ ਜਾ ਰਿਹਾ। ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ AMBEDKAR MISSION NEWS CHANNEL ਤੇ।
ਹਾਂ, ਇੱਥੇ ਸਰ, ਕੈਮਰਾ ਫੇਸ ਤੇਰਾ ਮੇਰੇ ਕੋਲ ਚੱਲਿਆ।
ਅਧਿਕਾਰੀ ਆਏ ਨੇ। ਭਾਜੀ, ਕੈਮਰਾ ਆ ਰਿਹਾ।
ਭਾਜੀ ਨੇ ਇਦਾਂ ਨਾ ਕਰ ਵੀਰੇ ਯਾਰ, ਪਹਿਲਾਂ ਘੰਟਾ।
ਜਿਹੜਾ ਇਹ ਨਾਮ ਸਿੰਘ ਹੈਗਾ, ਇਹਦਾ ਨਾਮ ਲਵਲੀ ਹੈ।
Sir, camera face.
ਇਹਦੇ ਖਿਲਾਫ ਹੈਗੇ ਨੇ, ਜਿਹਦਾ ਵੀ ਕਈ ਮੁਕੱਦਮੇ ਹੋਇਆ ਹੈਗਾ ਇਹ। ਤੇ ਬਾਕੀ ਕਾਰਵਾਈ ਬਾਰੇ ਜੋ ਹੈਗਾ।
ਸਰ, ਕਿੰਨੇ ਸਮੇਂ ਤੋਂ ਇਹ ਸ਼ਖਸ ਨਸ਼ਾ ਵੇਚਦਾ ਸੀ?
ਇਹ ਤਕਰੀਬਨ ਜਿਹੜੇ ਇਹਦੇ ਰਜਿਸਟ੍ਰੇਸ਼ਨ ਹੈਗੀ ਆ 2015-16 ਤੋਂ ਲੱਗਿਆ ਹੋਇਆ ਇਹ, ਤੇ ਹੁਣ ਤੱਕ ਤਾਂ ਇਹਦਾ ਲਗਾਤਾਰ ਚੱਲਿਆ ਆ ਰਿਹਾ।
ਸਰ, ਇਹੀ ਦੁਕਾਨ ਹੈ ਜਿੱਥੇ ਵੇਚਿਆ ਜਾ ਰਿਹਾ ਹੈ? ਇਸ ਤੋਂ ਇਲਾਵਾ ਹੋਰ ਵੀ ਦੁਕਾਨਾਂ ਹੈਗੀਆਂ?
ਇਹਦੇ ਬਾਰੇ ਬਿਲਕੁਲ ਜੋ ਵੀ ਏਰੀਆ ਹੈਗਾ ਇਹਦਾ ਨੌਲੇਜ ਚੱਲਦਾ ਹੈ। ਬਿਲਕੁਲ ਤੁਹਾਨੂੰ ਪਤਾ ਹੀ ਆ ਸਾਰਾ, ਤੇ ਉਹ ਕਾਰਵਾਈ ਹੋ ਰਹੀ ਹੈ ਤੇ ਅੱਗੋਂ ਵੀ ਇਹ ਜਿਹੜੇ ਨਸ਼ਿਆਂ ਵਿਰੁੱਧ ਯੁੱਧ ਆ ਜਿਹੜਾ ਇਹਨੂੰ ਜਾਰੀ ਰਹੂਗਾ।
ਕਾਰਵਾਈ ਸਰ ਇੱਥੇ ਕੀਤੀ ਜਾਊਗੀ ਜਾਂ ਘਰ ਤੇ ਵੀ ਕੀਤੀ ਜਾਊਗੀ ਇਹਨਾਂ ਦੀ?
ਉਹ ਦੇਖਦੇ ਆ, ਅੱਗੇ ਦੇਖਦੇ ਆ ਕਾਰਪੋਰੇਸ਼ਨ ਤੋਂ।
ਸਰ ਕੈਮਰਾ ਵੇਚ। ਸਰ, ਕਿੰਨੇ ਕੁ ਮੈਡੀਕਲ ਸਰ ਨਸ਼ਾ ਵੇਚਦੇ ਨੇ ਉਰੇ? ਕਿੰਨੇ ਕੁ ਉਹਨਾਂ
ਇਹ 2015 ਤੋਂ, 14-15 ਤੋਂ ਲੱਗਿਆ ਹੋਇਆ, 16 ਤੋਂ।
ਸਰ, ਹੋਰ ਕਿੰਨੇ ਮੈਡੀਕਲ ਵੇਚਦੇ ਆ?
ਹੋਰ ਕਾਫੀ ਹੈਗੇ ਨੇ, ਜਿਵੇਂ ਜਿਵੇਂ ਆਊਗਾ ਤੁਹਾਡੇ ਕੋਲ ਸਾਹਮਣੇ ਆਉਂਦਾ ਜਾਏਗਾ।
ਸਰ, ਇੱਕ ਸੋਨੀ ਨਾਂ ਦਾ ਮੈਡੀਕਲ ਸਟੋਰ ਹੈਗਾ, ਹੁਣ ਵੀ ਨਸ਼ਾ ਵੇਚ ਰਿਹਾ ਹੁਣ ਸ਼ਰੇਆਮ ਸਰ ਉਹ।
ਉਹਦੇ ਬਾਰੇ ਵੀ ਦੇਖ ਲਾਂਗੇ ਸਰ,
ਅੱਛਾ ਜੀ।
ਸਰ, ਇਹ ਬਿਲਡਿੰਗ ਡਿਮੋਲਿਸ਼ ਕੀਤੀ ਜਾ ਰਹੀ ਹੁਣ?
ਉਹਦੇ ਬਾਰੇ ਮੈਂ ਹਾਲੇ। ਬਿਲਕੁਲ ਜੀ, ਜੋ ਵਾਇਲੇਸ਼ਨ ਹੈਗੀ ਆ ਉਹਨੂੰ ਸਾਰੇ ਡਿਮੋਲਿਸ਼ ਕਰਾਂਗੇ।
ਵੀ ਜੇ ਲੋਕਾਂ ਦੇ ਪੁੱਤ ਮਾਰ ਕੇ ਤੁਸੀਂ ਆਪਣੇ ਘਰ ਦੇ ਅੰਦਰ ਲਾਈਟ ਜਗਾ ਕੇ ਬੈਠੋਗੇ ਤਾਂ ਹੋਣਾ ਨਹੀਂ ਚਾਹੀਦਾ। ਉਸੇ ਤਹਿਤ ਅੱਜ ਇਹ ਕਾਰਵਾਈ ਹੋਈ ਆ। ਹਰ 3 ਸਾਲ ਤੋਂ ਲੋਕ ਮੇਰੇ ਦਫ਼ਤਰ ਦੇ ਵਿੱਚ ਉਹ ਮਾਵਾਂ ਆ ਕੇ ਰੋਈਆਂ ਨੇ ਕਿ ਇੱਥੋਂ ਨਸ਼ਾ ਵਿਕਦਾ।
ਜੀ ਤੇ ਮੈਡਮ, ਕਾਤੋਂ ਇਹ ਨਸ਼ਾ ਵੇਚ ਰਿਹਾ ਸੀਗਾ?
ਇਹ ਜਦੋਂ ਦੀ ਇਹਨਾਂ ਦੀ ਦੁਕਾਨ ਖੁੱਲੀ ਆ ਉਸ ਟਾਈਮ, ਕਿਉਂਕਿ ਇੱਥੋਂ ਲਗਭਗ 10-12 ਸਾਲ ਤੋਂ ਇਹਨਾਂ ਦਾ ਇਹੀ ਕੰਮ ਹੈ।
ਕਿੰਨਾ ਸਮਾਂ ਹੋ ਗਿਆ? ਤੇ ਕਿੰਨੇ ਕੁ ਪਰਚੇ ਇੱਥੇ ਹੋਏ ਹੋਏ ਆ?
ਇਹਨਾਂ ਦੇ 7 ਤੋਂ 8 ਪਰਚੇ ਪਹਿਲਾਂ ਚੱਲ ਰਹੇ ਨੇ।
ਤੇ ਹੁਣ ਮੈਡਮ ਇਹ ਡਿਮੋਲਿਸ਼ ਕੀਤੀ ਜਾ ਰਹੀ ਬਿਲਡਿੰਗ, ਉਹ ਲਗਾਤਾਰ ਕਿਹਾ ਜਾ ਰਿਹਾ, ਉਹਨਾਂ ਨੂੰ ਵੀ ਚੇਤਾਵਨੀ ਹੈ ਜਿਹੜੇ ਹਜੇ ਵੀ ਵੇਚ ਰਹੇ ਨੇ।
ਮੇਰੇ ਕੋਲ
ਉਹਨਾਂ ਨੂੰ ਹਰ ਦਿਨ ਅਸੀਂ ਇਹ ਗੱਲ ਕਹਿੰਦੇ ਹਾਂ, ਜਾਂ ਤਾਂ ਸਾਡਾ ਹਲਕਾ ਛੱਡ ਜਾਓ ਜਾਂ ਇਹ ਧੰਦਾ ਬੰਦ ਕਰ ਦਿਓ, ਕਿਉਂਕਿ ਅਸੀਂ ਅੱਜ ਤੋਂ ਬਾਅਦ ਸਾਡੇ ਸੀਐਮ ਸਾਹਿਬ ਮਾਨ ਸਾਹਿਬ ਦਾ ਇਹ ਸਾਫ਼ ਔਰ ਸਪਸ਼ਟ ਸੰਦੇਸ਼ ਹੈ ਕਿ ਅਸੀਂ ਪੰਜਾਬ ਦੇ ਵਿੱਚ ਚਿੱਟਾ ਵਿਕਣ ਨਹੀਂ ਦੇਣਾ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਤਾਂ ਹੀ ਰੰਗਲਾ ਪੰਜਾਬ ਹੋਏਗਾ ਜੇ ਮਾਵਾਂ ਦੇ ਪੁੱਤ ਬਚਣਗੇ।
ਇੱਕ ਮੈਡਮ, ਕਿੰਨੀ ਪ੍ਰਾਪਰਟੀ ਜਿਹੜੀ ਬਣਾਈ ਗਈ 2 ਨੰਬਰ ਦੀ, ਤੇ ਉਹ ਕਿੱਦਾਂ ਜ਼ਬਤ ਕੀਤੀ ਜਾਏਗੀ ਜੀ?
ਇਹਨਾਂ ਦੇ ਕੋਲ 12 ਕੋਠੀਆਂ ਨੇ ਤੇ ਜਿਹੜੇ ਵਿੱਚ ਇਹਨਾਂ ਦੀ ਬੇਟੀ ਦੇ ਨਾਂ ਤੇ ਵੀ ਆ ਔਰ ਇਹਨਾਂ ਦੀ ਵਾਈਫ ਦੇ ਨਾਂ ਤੇ ਵੀ ਹੈ, ਔਰ ਇੱਕ ਕੋਈ ਪੁਰਾਣਾ ਕਾਉਂਸਲਰ ਹੈ ਜਿਹੜਾ ਉਹ ਪੀਏ ਆ ਉਹਨਾਂ ਦਾ, ਉਹ ਵੀ ਇਹਨਾਂ ਦੇ ਨਾਲ ਇਸ ਧੰਦੇ ਦੇ ਵਿੱਚ ਸ਼ਾਮਲ ਹੈ।
ਠੀਕ ਹੈ ਜੀ।
ਮੈਮ, ਸਿਰਫ ਮੈਡੀਕਲ ਸਟੋਰ ਤੇ ਕਾਰਵਾਈ ਹੋਏਗੀ ਵੀ ਇਹਨਾਂ ਦੀ ਪ੍ਰਾਪਰਟੀਆਂ ਤੇ ਵੀ ਹੋਊਗੀ ਜੀ?
ਉਹੀ ਕਹਿ ਉਹਨਾਂ ਨੇ।
ਹਰ ਜਗ੍ਹਾ ਕਾਰਵਾਈ ਹੋਏਗੀ।
ਤੇ ਮੈਡਮ, ਕਿੰਨੇ ਮੈਡੀਕਲ ਸਟੋਰ ਨੇ ਉਰੇ, ਉਹਨਾਂ ਤੇ ਕਿੰਨਾ ਨੂੰ ਕਿਹੜੀ ਮੈਸੇਜ ਦੇਣਾ ਚਾਹੁੰਦੇ ਉਹਨਾਂ ਨੂੰ ਜਿਹੜੇ ਨਸ਼ਾ ਵੇਚਦੇ ਨੇ ਹੁਣ ਤੱਕ?
ਦੇਖੋ, ਨਸ਼ਾ ਹਰ ਉਸ ਬੰਦੇ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਨਸ਼ਾ ਵੇਚਦਾ, ਕਿ ਇਹ ਨਸ਼ਾ ਵੇਚਣਾ ਬੰਦ ਕਰ ਦਿਓ, ਇਲਾਕਾ ਛੱਡ ਦਿਓ, ਇਹ ਧੰਦਾ ਬੰਦ ਕਰ ਦਿਓ, ਆਪਣਾ ਹੋਰ ਕੰਮਕਾਰ ਅਪਣਾ ਲਓ।
ਠੀਕ ਹੈ।
ਦੇ ਖਿਲਾਫ ਕਾਰਵਾਈ ਕੀਤੀ ਹੈ ਔਰ ਕਿੰਨੇ ਦੇਰ ਤੋਂ ਇਹ ਨਸ਼ਾ ਵੇਚ ਰਿਹਾ?
ਇਹ ਸਤਨਾਮ ਸਿੰਘ ਲਵਲੀ ਨਾਂ ਜੀ ਇਹਦਾ। ਇਹ ਹੁਣ ਵੀ ਜੇਲ੍ਹ 'ਚ ਆ। ਇਹਨਾਂ ਦੇ ਘਰਦਿਆਂ ਦੀ ਹਾਜ਼ਰੀ 'ਚ ਇਹਦੀ ਪ੍ਰਾਪਰਟੀ ਡਿਮੋਲਿਸ਼ ਕੀਤੀ ਗਈ, ਜਿਹੜੀ ਨਜਾਇਜ਼ ਉਸਾਰੀ ਕੀਤੀ ਹੋਈ ਸੀਗੀ।
ਜੀ
ਇਹ ਦੇਖੋ, ਜਿਹੜੇ ਲੋਕ ਵਾਰ-ਵਾਰ ਨਸ਼ਾ ਵੇਚਣੋਂ ਹਟਦੇ ਨਹੀਂ, ਇਹ ਕਾਰਵਾਈ ਉਹਨਾਂ ਦੇ ਖਿਲਾਫ ਹੁੰਦੀਆਂ ਨੇ। ਅੱਜ ਇਹ ਹੋਈ ਆ, ਇਹਦੇ 'ਚ ਪ੍ਰਸ਼ਾਸਨ ਦੀ ਜਿੱਤ ਆ ਪੂਰੀ।
ਸਰ, ਇਹਦੀ ਹੋਰ ਵੀ ਪ੍ਰਾਪਰਟੀ ਤੇ ਕਾਰਵਾਈ ਹੋਊਗੀ ਇਹ ਤੇ
ਧੰਨਵਾਦ। ਫਿਲਹਾਲ ਇਹ ਤੇ ਹੀ ਆ ਜੀ, ਬਾਕੀ ਜੇ ਅਸੀਂ ਲੱਭ ਰਹੇ ਹਾਂ, ਬਾਕੀ ਹੋਈ ਤਾਂ ਜ਼ਰੂਰ ਹੋਊਗੀ ਜੀ।
ਅੱਛਾ ਜੀ। ਸਰ, ਇਸ ਇਲਾਕੇ ਦੇ ਵਿੱਚ ਹੋਰ ਵੀ ਕਈ ਜਗ੍ਹਾ ਨਸ਼ਾ ਵਿਕਦਾ, ਉਹ ਵੀ?
ਉਹਨਾਂ ਬਾਰੇ ਲਿਖ ਕੇ ਭੇਜਿਆ ਹੋਇਆ ਵਾ।
ਹਾਂਜੀ।
ਇਹਦੀ ਸਾਨੂੰ ਮਨਜ਼ੂਰੀ ਮਿਲ ਗਈ ਸੀਗੀ।
ਹੂੰ
ਕਮਿਸ਼ਨਰ ਕਾਰਪੋਰੇਸ਼ਨ ਸਰ ਮਨਜ਼ੂਰੀ ਦਿੰਦੇ ਨੇ, ਪੁਲਿਸ ਫੋਰਸ ਲੱਗਦੀ ਆ, ਡਿਊਟੀ ਮੈਜਿਸਟ੍ਰੇਟ ਲੱਗਦੇ ਨੇ।
ਹੂੰ ਜੀ ਸਰ।
ਕਾਰਪੋਰੇਸ਼ਨ ਤੇ ਪੁਲਿਸ ਦੀ ਜਿਹੜੀ ਸਾਂਝੀ ਟੀਮ ਬਣ ਕੇ ਇਹਦੀ ਕਾਰਵਾਈ ਹੁੰਦੀ ਹੁੰਦੀ ਹੈ। ਪ੍ਰੋਸੀਜਰ ਹੁੰਦਾ ਇਹ ਇੱਕ।
ਸਰ, ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਦੇਣਾ ਚਾਹੋਗੇ, ਕਿਉਂਕਿ ਯੁੱਧ ਨਸ਼ਾ ਵਿਰੁੱਧ ਮੁਹਿੰਮ ਚੱਲ ਰਹੀ ਹੈ?
ਦੇਖ ਲਓ ਜੀ ਵੀ ਜੇ ਨਹੀਂ ਹਟੋਗੇ ਫਿਰ ਆਹ ਕੁਛ ਹੋਊਗਾ ਅਖੀਰ ਨੂੰ।
ਸਰ, ਇਸ ਦੇ ਬਾਵਜੂਦ ਵੀ ਕਈ ਲੋਕ ਧੜੱਲੇ ਨਾਲ ਹਜੇ ਵੀ ਲੱਗੇ ਹੋਏ ਆ।
ਫਿਰ ਅਖੀਰ ਨੂੰ ਉਹਨਾਂ ਨਾਲ ਵੀ ਇਹ ਕੁਛ ਹੋਊਗਾ।
ਹਾਂ।